ਜਦੋਂ ਵੀ ਕੋਈ ਵੱਡਾ ਜਹਾਜ਼ ਹਾਦਸਾ ਵਾਪਰਦਾ ਹੈ ਤਾਂ ਪੂਰੀ ਦੁਨੀਆ ਦੇ ਵਿੱਚ ਸੁਰੱਖਿਅਤ ਹਵਾਈ ਸਫ਼ਰ ਨੂੰ ਲੈ ਕੇ ਚਰਚਾ ਛਿੜ ਜਾਂਦੀ ਹੈ। ਹੁਣ ਜਦੋਂ ਅਹਿਮਦਾਬਾਦ ਵਿਖੇ ਹੋਏ ਜਹਾਜ਼ ਹਾਦਸੇ ਦੇ ਵਿੱਚ 275 ਲੋਕਾਂ ਦੀ ਮੌਤ ਹੋ ਗਈ ਤਾਂ ਫਿਰ ਤੋਂ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਜਹਾਜ਼ ਵਿੱਚ ਕੋਈ ਅਜਿਹੀ ਤਕਨੀਕ ਹੋਣੀ ਚਾਹੀਦੀ ਹੈ ਤਾਂ ਜੋ ਅਜਿਹੀ ਸਥਿਤੀ ਦੇ ਵਿੱਚ ਯਾਤਰੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਬਚਾਇਆ ਜਾ ਸਕੇ, ਜਾਂ ਇਹ ਕਹਿ ਲਓ ਕਿ ਨੁਕਸਾਨ ਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ। ਜਿੱਥੇ ਚਾਹ ਉੱਥੇ ਰਾਹ ਦੀ ਕਹਾਵਤ ਅਨੁਸਾਰ ਇੱਕ ਯੂਕਰੇਨੀ ਇੰਜੀਨੀਅਰ ਵੱਲੋਂ ਹੁਣ ਇੱਕ ਅਜਿਹਾ ਜਹਾਜ਼ ਡਿਜ਼ਾਈਨ ਕੀਤਾ ਗਿਆ ਹੈ ਜਿਸ ਦੇ ਵਿੱਚ ਜੇਕਰ ਉਚਾਈ ਤੇ ਉੱਡ ਰਹੇ ਜਹਾਜ਼ ਦੇ ਵਿੱਚ ਕੋਈ ਖਰਾਬੀ ਆਵੇਗੀ ਤਾਂ ਯਾਤਰੀਆਂ ਨੂੰ ਇੱਕ ਖਾਸ ਤਕਨੀਕ ਦੇ ਜ਼ਰੀਏ ਸੁਰੱਖਿਅਤ ਬਚਾਇਆ ਜਾ ਸਕੇਗਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਇਹ ਖਾਸ ਤਕਨੀਕ ਜਿਸ ਨਾਲ ਪੂਰੀ ਤਰ੍ਹਾਂ ਸੁਰੱਖਿਅਤ ਹੋ ਸਕਣਗੇ ਜਹਾਜ਼ ਦੇ ਵਿੱਚ ਸਵਾਰ ਯਾਤਰੀ। ਅਹਿਮਦਾਬਾਦ ਵਿਖੇ ਵਾਪਰੇ ਜਹਾਜ਼ ਹਾਦਸੇ ਦੇ ਵਿੱਚ 241 ਜਹਾਜ਼ ਯਾਤਰੀਆਂ ਸਮੇਤ 275 ਲੋਕਾਂ ਦੀ ਮੌਤ ਹੋ ਗਈ, ਜੋ ਬੇਹੱਦ ਦੁਖਦ ਘਟਨਾ ਹੈ। ਪਰ ਇਸ ਵੱਡੇ ਹਾਦਸੇ ਤੋਂ ਬਾਅਦ ਹਵਾਈ ਸਫ਼ਰ ਨੂੰ ਸੁਰੱਖਿਅਤ ਕਿਵੇਂ ਬਣਾਇਆ ਜਾਵੇ ਬਾਰੇ ਚਰਚਾ ਛਿੜ ਗਈ ਹੈ। ਇਹਨਾਂ ਜਹਾਜ਼ ਹਾਦਸਿਆਂ ਦੇ ਵਿੱਚ ਯਾਤਰੀਆਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਲਈ ਹੁਣ ਯੂਕਰੇਨ ਦੇ ਇੱਕ ਇੰਜੀਨੀਅਰ ਦੇ ਵੱਲੋਂ ਇੱਕ ਅਜਿਹੀ ਤਕਨੀਕ ਤਿਆਰ ਕੀਤੀ ਗਈ ਹੈ ਜਿਸ ਦੇ ਜ਼ਰੀਏ ਜਹਾਜ਼ ਹਾਦਸਾ ਵਾਪਰਨ ਦੀ ਸਥਿਤੀ ਦੇ ਵਿੱਚ ਯਾਤਰੀਆਂ ਦੀ ਜਾਨ ਬਚਾਈ ਜਾ ਸਕੇਗੀ। ਦਰਅਸਲ ਇੰਜੀਨੀਅਰ ਵਲਾਦੀਮੀਰ ਨਿਕੋਲਾਇਓਵਿਚ ਦੇ ਵੱਲੋਂ ਇੱਕ ਅਜਿਹਾ ਜਹਾਜ਼ ਡਿਜ਼ਾਈਨ ਕੀਤਾ ਗਿਆ ਹੈ ਜਿਸ ਦਾ ਕੈਬਨ ਕਿਸੇ ਹਾਦਸੇ ਦੀ ਸਥਿਤੀ ਦੇ ਵਿੱਚ ਵੱਖ ਹੋ ਜਾਵੇਗਾ। ਵੱਖ ਹੁੰਦਿਆਂ ਹੀ ਕੈਬਨ ਦੇ ਵਿੱਚੋਂ ਪੈਰਾਸ਼ੂਟ ਨਿਕਲਣਗੀਆਂ, ਜਿਸ ਦੇ ਨਾਲ ਕੈਬਨ ਦੀ ਪਾਣੀ ਜਾਂ ਜ਼ਮੀਨ ਤੇ ਸੁਰੱਖਿਅਤ ਲੈਂਡਿੰਗ ਹੋ ਸਕੇਗੀ। ਇੱਕ ਰਿਪੋਰਟ ਦੀ ਮੰਨੀਏ ਤਾਂ ਰਿਪੋਰਟ ਮੁਤਾਬਕ ਤਾਤਾਰੇਂਕੋ ਵਲਾਦੀਮੀਰ ਨਿਕੋਲਾ ਯੇਵਿਚ ਵੱਲੋਂ ਤਿਆਰ ਕੀਤਾ ਇਹ ਆਵਿਸ਼ਕਾਰ ਸੰਭਾਵਿਤ ਤੌਰ ਤੇ ਜਹਾਜ਼ ਹਾਦਸੇ ਦੀ ਸਥਿਤੀ ਦੇ ਵਿੱਚ ਸੈਂਕੜੇ ਲੋਕਾਂ ਦੀ ਜਾਨ ਬਚਾ ਸਕਦਾ ਹੈ। ਰਿਪੋਰਟ ਦੇ ਅਨੁਸਾਰ ਨਿਕੋਲਾ ਯੇਵਿਚ ਪਿਛਲੇ ਕਰੀਬ 3 ਸਾਲਾਂ ਤੋਂ ਇਸ ਯੋਜਨਾ ਦੇ ਉੱਪਰ ਕੰਮ ਕਰ ਰਹੇ ਸੀ ਅਤੇ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਆਵਿਸ਼ਕਾਰ ਦੇ ਡਿਜ਼ਾਈਨ ਨੂੰ ਜਾਰੀ ਵੀ ਕੀਤਾ ਹੈ। ਜਹਾਜ਼ ਦੇ ਵੱਖ ਕਰਨ ਯੋਗ ਕੈਬਨ ਨੂੰ ਉਡਾਨ ਭਰਨ, ਉਡਾਨ ਦੇ ਵਿਚਕਾਰ ਜਾਂ ਲੈਂਡਿੰਗ ਦੇ ਦੌਰਾਨ ਕਿਸੇ ਵੀ ਸਮੇਂ ਬਾਹਰ ਕੱਢਿਆ ਜਾ ਸਕਦਾ ਹੈ ਅਤੇ ਕੈਬਨ ਦੇ ਨਾਲ ਜੁੜੇ ਪੈਰਾਸ਼ੂਟ ਦੀ ਵਜ੍ਹਾ ਦੇ ਨਾਲ ਯਾਤਰੀਆਂ ਨੂੰ ਜ਼ਮੀਨ ਜਾਂ ਪਾਣੀ ਤੇ ਸੁਰੱਖਿਅਤ ਉਤਰਨ ਦੇ ਵਿੱਚ ਵੀ ਮਦਦ ਮਿਲੇਗੀ।
ਇਹ ਪੈਰਾਸ਼ੂਟ ਜਹਾਜ਼ ਦੇ ਹੇਠਲੇ ਕੈਪਸੂਲ ਨੂੰ ਵੱਖ ਹੋਣ ਤੇ ਆਪਣੇ ਆਪ ਖੁੱਲ੍ਹ ਜਾਵੇਗਾ, ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ। ਯੂਕਰੇਨੀ ਇੰਜੀਨੀਅਰ ਦਾ ਕਹਿਣਾ ਹੈ ਕਿ ਜਹਾਜ਼ ਹਾਦਸੇ ਦੇ ਵਿੱਚ ਬਚਣਾ ਸੰਭਵ ਹੈ, ਜਦ ਕਿ ਦੁਨੀਆ ਭਰ ਦੇ ਜਹਾਜ਼ ਇੰਜੀਨੀਅਰ ਜਹਾਜ਼ਾਂ ਨੂੰ ਸੁਰੱਖਿਅਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਮਨੁੱਖੀ ਪਹਿਲੂ ਦੇ ਬਾਰੇ ਦੇ ਵਿੱਚ ਕੁਝ ਨਹੀਂ ਕਰ ਸਕਦੇ। ਉਸਨੇ ਆਖਿਆ ਕਿ ਧੜ, ਖੰਭ, ਫਲੈਪ, ਸਪਾਈਲਰ, ਐਲਰੋਨ, ਪੂੰਛ ਦੇ ਲਈ ਕੇਵਲਰ ਅਤੇ ਕਾਰਬਨ ਕੰਪੋਜ਼ਿਟ ਤਕਨੀਕ ਦੀ ਵਰਤੋਂ ਡਿਜ਼ਾਈਨ ਦੌਰਾਨ ਕੀਤੀ ਜਾਵੇਗੀ। ਉਹਨਾਂ ਇਹ ਵੀ ਆਖਿਆ ਕਿ ਇਸ ਦੇ ਨਾਲ ਪੈਰਾਸ਼ੂਟ ਸਿਸਟਮ ਦੇ ਵਜ਼ਨ ਦੀ ਅੰਸ਼ਿਕ ਰੂਪ ਨਾਲ ਭਰਪਾਈ ਵੀ ਹੋ ਜਾਂਦੀ ਹੈ। ਇਸ ਡਿਜ਼ਾਈਨ ਦੇ ਵਿੱਚ ਇੱਕ ਸਟੋਰੇਜ ਸਪੇਸ ਸ਼ਾਮਿਲ ਹੈ, ਜੋ ਕੈਬਨ ਦੇ ਹੇਠਾਂ ਯਾਤਰੀਆਂ ਦੇ ਸਮਾਨ ਨੂੰ ਵੀ ਸੁਰੱਖਿਅਤ ਰੱਖਦਾ ਹੈ। ਇਸ ਦੇ ਲਈ ਉਡਾਨ ਦੌਰਾਨ ਜੇਕਰ ਸਮਾਨ ਨੂੰ ਅਲੱਗ ਕਰਨਾ ਪਵੇ ਤਾਂ ਕੋਈ ਸਮਾਨ ਗੁਆਚੇਗਾ ਨਹੀਂ। ਨਵਾਂ ਡਿਜ਼ਾਈਨ ਯੂਕਰੇਨੀ ਇੰਜੀਨੀਅਰ ਨਿਕੋਲਾਯੇਵਿਚ ਦਾ ਪਹਿਲਾ ਆਵਿਸ਼ਕਾਰ ਨਹੀਂ। ਇਸ ਤੋਂ ਪਹਿਲਾਂ ਪਿਛਲੇ ਸਾਲ ਉਹਨਾਂ ਨੂੰ ਇੱਕ ਅਸਕੇਪ ਕੈਪਸੂਲ ਸਿਸਟਮ ਦੇ ਨਾਲ ਇੱਕ ਆਵਿਸ਼ਕਾਰ ਦੇ ਲਈ ਪੇਟੈਂਟ ਵੀ ਮਿਲਿਆ ਸੀ, ਜੋ ਜਹਾਜ਼ ਵਿੱਚ ਯਾਤਰੀਆਂ ਨੂੰ ਬਚਾ ਸਕਦੀ ਸੀ। ਹੁਣ ਇਸ ਨਵੇਂ ਡਿਜ਼ਾਈਨ ਨੂੰ ਮਨਜ਼ੂਰੀ ਮਿਲਣੀ ਹਾਲੇ ਇੰਨੀ ਸੌਖੀ ਨਹੀਂ, ਕਿਉਂਕਿ ਇਸ ਤੇ ਕੁਝ ਸਵਾਲ ਵੀ ਖੜ੍ਹੇ ਕੀਤੇ ਜਾ ਰਹੇ ਨੇ। ਕੁਝ ਮਾਹਰਾਂ ਦਾ ਕਹਿਣਾ ਹੈ ਕਿ ਜਹਾਜ਼ ਨੂੰ ਦੋ ਵੱਖ-ਵੱਖ ਹਿੱਸਿਆਂ ਦੇ ਵਿੱਚ ਡਿਜ਼ਾਈਨ ਕਰਨਾ ਹੋਰ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਫਿਰ ਇਹ ਤੱਥ ਵੀ ਉੱਭਰਿਆ ਜਾ ਰਿਹਾ ਹੈ ਕਿ ਪੈਰਾਸ਼ੂਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਸੁਰੱਖਿਅਤ ਹੋ ਗਏ ਹੋ। ਜਹਾਜ਼ ਦਾ ਕੈਬਨ ਹੌਲੀ-ਹੌਲੀ ਉਤਰਦੇ ਸਮੇਂ ਪਹਾੜ, ਸ਼ਹਿਰ, ਰਿਹਾਇਸ਼ ਖੇਤਰ ਕਿਤੇ ਵੀ ਹਾਦਸਾਗ੍ਰਸਤ ਹੋ ਸਕਦਾ ਹੈ। ਹਾਂ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਬਹੁਤ ਵੱਡੇ ਨੁਕਸਾਨ ਨੂੰ ਜ਼ਰੂਰ ਘੱਟ ਕਰ ਦੇਵੇਗਾ। ਸੋ ਯੂਕਰੇਨੀ ਇੰਜੀਨੀਅਰ ਦੀ ਇਸ ਨਵੀਂ ਤਕਨੀਕ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਹੋਰ ਵਧੇਰੇ ਖਬਰਾਂ ਤੇ ਜਾਣਕਾਰੀਆਂ ਦੇ ਲਈ ਦੇਖਦੇ ਰਹੋ Hamdard TV।